ਸਾਡੇ ਮਾਤਾ ਜੀ ਦਾ ਘੱਗਰਾ ਕਾਲਾ ਸੂਫ਼ ਦਾ।
ਹਾਂਜੀ।
ਉਹ ਪੰਜਾਬੀ ਫੋਕ ਡਾਂਸ ਦੇ ਵਿੱਚ ਵੀ, ਲੋਕ ਬੋਲੀਆਂ 'ਚ ਵੀ ਗੀਤ ਗਾਉਂਦੇ ਆ, ਕਾਲਾ ਘੱਗਰਾ ਸੂਫ਼ ਦਾ ਧਰਤੀ ਸਿੰਬਰਦਾ ਜਾਵੇ। ਇਹ ਸਾਡੀ ਮਾਤਾ ਜੀ ਦੀ ਨਿਸ਼ਾਨੀ ਹੈ, ਸੂਫ਼ ਦਾ ਘੱਗਰਾ ਹੈ।
ਅੱਛਾ,
ਮਾਤਾ ਜੀ ਹਰਦੀਪ ਕੌਰ ਦਾ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਸਾਰਿਆਂ ਨੂੰ।
ਲਓ ਜੀ, ਆਹ ਦੇਖੋ ਜੀ, ਪਾਇਓ ਕੈਮਰਾ ਜੀ, ਚੰਗੀ ਤਰੀਕੇ ਨਾਲ ਖੜ ਕੇ ਦਿਖਾਓ ਜੀ, ਇਸ ਤਰ੍ਹਾਂ ਨਹੀਂ ਬਣਨੀ ਗੱਲ ਜੀ।
ਆਹ ਲਓ ਜੀ।
ਆਹ ਦੇਖ ਲਓ ਜੀ। ਹਾਂ, ਹੂੰ,
ਇਹ ਬਹੁਤ ਪੁਰਾਣਾ ਹੈ, ਸਾਡੇ ਨਾਨੀ ਜੀ ਵੀ ਯੂਜ਼ ਕਰਦੇ ਤੇ ਇਹਨਾਂ ਨੂੰ। ਜਿਹੜੇ ਕਦੇ ਮੰਮੀ ਦੱਸ ਦੇਣਾ, ਜਦੋਂ ਕਿਤੇ ਖੇਤ ਨੂੰ ਰੋਟੀ ਪਾਣੀ ਲੈ ਕੇ ਜਾਣਾ ਹੈ ਨਾ, ਉਹਨਾਂ ਨੇ ਘੱਗਰਾ ਪਾ ਕੇ ਹੀ ਜਾਂਦੇ ਹੁੰਦੇ ਸੀ।
ਅੱਛਾ, ਹੂੰ, ਅੱਛਾ, ਹੂੰ
ਸੂਫ਼ ਦਾ ਗੀਤਾਂ 'ਚ ਆਪਾਂ ਆਮ ਸੁਣਦੇ ਰਹਿੰਦੇ ਵੀ ਕਾਲਾ ਘੱਗਰਾ ਸੂਫ਼ ਦਾ। ਬੱਚਿਆਂ ਨੇ, ਅਸੀਂ ਕਿਸੇ ਨੇ ਦੇਖਿਆ ਹੀ ਨਹੀਂ ਸੀ ਸੂਫ਼, ਪਰ ਹੁਣ ਇੱਥੇ ਆ ਕੇ ਦੇਖੀ ਆ ਅਸੀਂ ਵੀ।
ਹੂੰ। ਆਹ ਲਓ ਜੀ, ਦੇਖੋ, ਹਾਂ, ਗੀਤਾਂ ਗਾਣਿਆਂ 'ਚ ਸੁਣਿਆ, ਓਰੀਜਨਲ ਦਿਖਾਤਾ ਅੱਜ ਅਸੀਂ, ਘੱਗਰਾ ਓਰੀਜਨਲ ਦਿਖਾਤਾ ਜੀ।
ਹਾਂ ਜੀ, ਹਾਂਜੀ, ਓਰੀਜਨਲ ਦਿਖਾਤਾ। ਹਾਂਜੀ, ਕਾਲਾ, ਹਾਂਜੀ ਹਾਂਜੀ, ਕਾਲਾ ਘੱਗਰਾ ਸੂਫ਼ ਦਾ ਧਰਤੀ ਸਿੰਬਰਦਾ ਜਾਵੇ।
ਹੂੰ, ਵਾਹ ਜੀ ਵਾਹ।
ਹਾਂਜੀ,
ਬੇਬੇ ਕਿਆ ਆ ਕਿਆ ਹੀ ਗੀਤ ਧਰਤੀ ਸਿਮਰਦਾ ਜਾਵੇ, ਬੇਬੇ ਵੀ ਸੁਣਾ ਦੂਗੀ ਇਹ ਗੀਤ?
ਸੁਣਾ ਦੇਣਗੇ।
ਹੈਂ, ਸੁਣਾ ਦੂਗੇ ਬੇਬੇ?
ਨਹੀਂ ਭਾਈ ਨਹੀਂ, ਚਾਚਾ ਬੈਠਾ।
ਦੇਖੋ ਜੀ, ਬੇਬੇ ਦੇ ਚਿਹਰੇ ਤੇ ਮੁਸਕਰਾਹਟ ਦੇਖੋ ਜੀ। ਆਪਣੀ ਚੀਜ਼ ਮੈਂ ਦੇਖਿਆ ਉਧਰ ਖੇਸ ਖੂਸ ਵੀ ਚੈੱਕ ਕਰਾਏ ਨਾ ਚਾਚਾ ਜੀ, ਤਾਂ ਉਹ ਆਪਣਾ ਸਾਰਾ ਸਮਾਨ ਨਾਲੇ ਤੈਅ ਕਰ ਲੈਂਦੇ ਆ।
ਹਾਂਜੀ ਹਾਂਜੀ
ਇਹਨਾਂ ਨੂੰ ਪਤਾ ਕਿਆ ਡਰ ਲੱਗਦਾ ਵੀ ਇਹ ਫਿਲਮ ਬਣਾਉਣ ਆਏ, ਲੈ ਨਾ ਜਾਣ ਕਿਤੇ।
ਹਾਂਜੀ।
ਹੈ ਜੀ।
ਇਹ ਸਾਨੂੰ ਵੀ ਨਹੀਂ ਦਿੰਦੇ ਆਪਣੀ ਚੀਜ਼, ਹਰ ਇੱਕ ਸੰਭਾਲ ਕੇ ਰੱਖਦੇ ਆ, ਕਹਿੰਦੇ। ਹਾਂਜੀ,
ਨਹੀਂ, ਮੈਂ ਇੱਕ ਚੀਜ਼ ਦੇਖੀ, ਨਾਲ ਦੀ ਨਾਲ ਤੈਅ ਕਰ ਲੈਂਦੇ ਆ, ਖੇਸ ਦਿਖਾਈ ਗਏ, ਤੈਅ ਕਰਕੇ ਰੱਖੀ ਗਏ।
ਤੈਅ ਲਾ ਕੇ ਰੱਖ ਲੈਂਦੇ। ਹਾਂਜੀ ਹਾਂਜੀ ਹਾਂਜੀ।
ਔਰ ਆਪਾਂ ਘਰ ਬੈਠੇ ਵੀਡੀਓ ਦੇਖ ਰਹੇ ਸੀ ਤਾਂ ਮੈਂ ਮੈਨੂੰ ਲੱਗਿਆ ਕਿ ਨਾ ਲੱਗਿਆ ਵੀ ਇਹ ਸਮਝਿਆ ਵੀ ਇਹ ਕਿਤੇ ਭਾਈ ਆਇਆ ਵੀਡੀਓ ਬਣਾਉਣ, ਕਿਤੇ ਨਾਲ ਹੀ ਨਾ ਲੈ ਜਾਵੇ ਚੱਕ ਕੇ ਵੀ ਇਹ ਸਮਾਨ ਤਾਂ ਸੰਭਾਲ ਲਿਆ।
ਇੱਕ ਇੰਨਾ ਕੁ ਹੈਗਾ ਜੀ, ਜੇ ਕੋਈ ਵਿਆਹ ਸ਼ਾਦੀ ਹੁੰਦੀ ਹੈ ਫਿਰ ਦੇ ਦਿੰਦੇ ਹਾਂ ਸਾਨੂੰ ਇਹ ਘੱਗਰਾ।
ਅੱਛਾ, ਵਿਆਹ ਸ਼ਾਦੀ ਚ।
ਹਾਂ, ਵਿਆਹ ਸ਼ਾਦੀ ਨੂੰ ਦੇ ਦਿੰਦੇ ਹਾਂ। ਅਸੀਂ ਪਾਇਆ ਵੀ ਆ ਇਹ ਘੱਗਰਾ ਜਦੋਂ ਇਹਨਾਂ ਦੇ ਬੇਟੇ ਦਾ ਵਿਆਹ ਤਾਂ ਮੈਂ ਆਪ ਖੁਦ ਪਾਇਆ ਘੱਗਰਾ, ਇਹ ਪਾ ਕੇ ਅਸੀਂ ਜਾਗੋ ਚੱਕੀ ਆ।
ਹੂੰ, ਅੱਛਾ
ਹਾਂਜੀ, ਬਹੁਤ ਨੱਚੇ ਅਸੀਂ ਇਹ ਘੱਗਰਾ ਪਾ ਕੇ।
ਅੱਛਾ।
ਪਹਿਲਾਂ ਮੰਗ ਕੇ ਲਿਆਉਂਦੇ ਤੇ ਅਸੀਂ ਕਿ ਘੱਗਰਾ ਦੇ ਭਾਈ ਸਾਨੂੰ ਆਪਣਾ ਸੂਟ ਦਾ ਦੇ ਦਿੰਦੇ ਤੇ ਸਾਨੂੰ।
ਆ ਦੇਖਿਓ ਹੁਣ ਮੰਗਿਓ ਜਰਾ, ਦਿੰਦੇ ਆ?
ਹਾਂ, ਨਾ ਦੇ ਦੇਣਗੇ, ਦੇ ਦੇਣਗੇ।
ਆ ਦੇ ਦੇ ਕਰੇ ਮੰਗੇ ਜਰਾ, ਉਹ ਤਾਂ ਸਾਂਭ ਲਿਆ ਉਹਨਾਂ ਨੇ। ਹਾਂ, ਅੱਛਾ, ਆ ਲਓ, ਦੇ ਤਾ ਜੀ, ਲਓ ਜੀ।
ਦਿਓ ਭੈਣ ਜੀ, ਆ ਜਾਓ ਦੇ। ਆਏ ਨਾ ਅਸੀਂ ਆਏ ਪਾ ਕੇ ਨਾ ਇਹ ਜਾਣੀ ਮਤਲਬ ਵਿਆਹ ਨੂੰ ਫਿਰ ਅਸੀਂ ਆਏ, ਫਿਰ ਨੱਚਦੇ ਤੇ ਆਏ ਕਰਕੇ
ਹੂੰ ਹੂੰ ਹੂੰ। ਵਾਹ ਜੀ ਵਾਹ। ਆ ਦੇਖੋ, ਆ ਦੇਖੋ, ਚਾਅ ਚੜ ਗਿਆ ਜੀ ਤੁਹਾਨੂੰ, ਹੈ ਕਮਾਲ ਦੀ ਗੱਲ ਹੈ। ਹੈਂ? ਹੂੰ,
ਦੇ ਦਿੰਦੇ ਤੇ ਐ ਮੰਗਿਆ ਹੈ ਦੇ ਦਿੰਦੇ, ਪਰ ਤੈਅ ਮਾਰ ਕੇ ਜਦੀ ਫੇਰ ਰੱਖ ਲੈਂਦੇ ਐ।
ਹਾਂ। ਅੱਛਾ, ਜੇ ਭੁੱਲ ਗਏ ਤਾਂ ਬਾਅਦ ਚ ਤੇ ਯਾਦ ਕਰਨਾ ਵੀ ਕਿੱਥੇ ਹੈ।
ਹਾਂਜੀ, ਸਾਡੇ ਤਾਂ ਇਹ ਭੈਣ ਜੀ ਪਾ ਕੇ ਆ ਜਾਂਦੇ ਤੇ ਸਾਡੇ ਨੂੰ ਸਾਡੇ ਬੱਚਿਆਂ ਨੂੰ ਡਰਾਉਣ ਵਾਸਤੇ, ਆ ਦੇਖੋ ਕੌਣ ਆ ਗਿਆ।
ਅੱਛਾ, ਹੂੰ
ਹਾਂਜੀ, ਉਹ ਹੁਣ ਹਟੇ ਆ ਥੋੜੇ ਚਿਰ ਤੇ, ਨਹੀਂ ਤਾਂ ਇਹ ਬਹੁਤ ਤਮਾਸ਼ੇ ਕਰਦੇ ਹੁੰਦੇ ਤੇ
ਹੂੰ,
ਨਾ ਉਹ ਬੱਚੇ ਕਹਿ ਦਿੰਦੇ ਤੇ ਵੀ ਲక్ష్ਮੀ ਕਿ ਕਿੱਕਣ ਹੁੰਦੀ ਹੈ, ਲక్ష్ਮੀ ਬਣ ਕੇ
ਭੈਣ ਜੀ ਨਹੀਂ ਸਾਡੇ। ਹਾਂ, ਲక్ష్ਮੀ ਆਉਂਦੀ ਹੁੰਦੀ ਸੀ ਬਣ ਕੇ।
ਅੱਛਾ, ਹੂੰ
ਦੀਵਾਲੀ ਵਾਲੇ ਦਿਨ। ਫਿਰ ਮੈਂ ਕਿਹਾ ਭੁਲੇਖੇ ਜੇ ਦੇ ਕੇ ਉਹਨਾਂ ਨੂੰ ਮੈਂ ਬੁਲਾ ਕੇ ਲਿਆਉਣੀ ਆ ਲక్ష్ਮੀ ਨੂੰ।
ਹੂੰ, ਅੱਛਾ,
ਸਾਡੇ ਪੋਤੇ ਪੋਤੀਆਂ ਤੇ ਨਾ ਘਰਾਂ ਛੋਟੇ ਛੋਟੇ।
ਹੂੰ ਹੂੰ,
ਕਹੇ ਮੈਂ ਫਿਰ ਇੱਧਰ ਤੇ ਭੁਲੇਖੇ ਜਾਣਾ, ਮੈਂ ਕਿਹਾ ਤੁਸੀਂ ਇੱਥੇ ਹੀ ਰਹੋ, ਤੁਹਾਨੂੰ ਪੈਸੇ ਦੇ ਕੇ ਜਾਊਗੀ।
ਅੱਛਾ,
ਮੈਂ ਘੱਗਰਾ ਪਾ ਕੇ ਉਹਨਾਂ ਦੇ ਆਲੀ ਨਵੀਂ ਚੁੰਨੀ ਵਿਆਹ ਵਾਲੀ ਲੈ ਕੇ ਗੋਟੇ ਵਾਲੀ, ਮੂੰਹ ਢੱਕ ਲਿਆ।
ਹੂੰ ਹੂੰ, ਅੱਛਾ, ਹੂੰ, ਬਣ ਕੇ ਆ ਗਏ ਲక్ష్ਮੀ ਹੈ।
ਆ ਕੇ ਲక్ష్ਮੀ ਬਣ ਕੇ ਆ ਗਏ।
ਓਏ, ਹੂੰ
ਨਿਆਣੇ ਡਰ ਗਏ, ਹੱਥ 'ਚ ਲੈ ਲੈ ਟੁੱਟੇ ਹੋਏ ਪੈਸੇ।
ਹੂੰ,
ਮੈਂ ਇਹਨਾਂ ਦੀਆਂ ਮਾਇਆ ਕਹਿੰਦੀਆਂ ਪੈਸੇ ਮੰਗ ਲਓ, ਨਾਲ ਡਰਨ ਨਾਲ ਮੂਹਰੇ ਨੂੰ ਹੱਥ ਕਰਨ।
ਹੂੰ
ਇੱਥੇ ਤਾਂ ਡਰ ਲੱਗਦਾ ਉਰੇ ਨੇੜੇ।
ਲਓ ਜੀ, ਕਮਾਲ ਦੀ। ਵੈਸੇ ਇੱਕ ਗੱਲ ਦੱਸਾਂ, ਹੈ ਤਾਂ ਤੁਸੀਂ ਲక్ష్ਮੀ ਹੋ, ਹੈ ਹੈਂ ਹੈ ਤਾਂ ਤੁਸੀਂ ਲక్ష్ਮੀ ਹੈ। ਦੇਖੋ ਤੁਹਾਡੀਆਂ ਦੋਹਾਂ ਭੈਣਾਂ ਦਾ ਪਿਆਰ ਤੇ ਹੁਣ ਨਾਲ ਤੁਹਾਡੇ ਚਾਚਾ ਜੀ, ਸਾਰੇ ਟੱਬਰ ਨੂੰ ਮਿਲ ਕੇ ਬਹੁਤ ਚੰਗਾ ਲੱਗ ਰਿਹਾ ਜੀ ਸਾਨੂੰ,
ਹਾਂ, ਚੰਗਾ ਵੀ।
ਨਾ ਨਾ,
ਬਹੁਤ ਵਧੀਆ
ਨਾ ਭਾਈ,
ਹੁਣ ਵੀ ਪਿਆਰੇ ਹੁਣ ਵੀ ਪਿਆਰੇ।
ਹੈ ਜੀ। ਪਿਆਰ ਹੈ ਨਹੀਂ, ਬਹੁਤ ਸਤਿਕਾਰ ਵੀ ਹੈ ਜੀ ਤੁਹਾਡਾ, ਸਾਡੇ ਚੈਨਲ ਵੱਲੋਂ ਸਤਿਕਾਰ ਹੈ ਜੀ।
ਬਾਕੀ ਇਹਨਾਂ ਦੇ ਫਾਦਰ ਦਾ ਵੀ ਸਾਡੇ ਨਾਲ, ਮੇਰੇ ਨਾਲ ਬਹੁਤ, ਬਸ ਉਹਦੀ ਖੇਤੀਬਾੜੀ ਵੀ ਨਾਲ ਕਰਾਉਣੀ, ਹੋਰ ਵੀ ਕੰਮ ਕਾਰ ਨਾਲ ਕਰਨਾ
ਹੂੰ ਅੱਛਾ।
ਸਾਡੇ ਗੈਲ ਭਾਈ ਨੇ ਬਹੁਤ ਸਾਡੇ ਗੈਲ ਦੁੱਖ ਕੱਟਿਆ।
ਬਹੁਤ।
ਹੂੰ
ਹਾਂ ਹਾਂ,
ਚਾਚਾ ਜੀ ਉਹਨਾਂ ਦੇ ਇਕੱਲੇ ਹੀ ਹੁੰਦੇ,
ਅੱਛਾ।
ਕੱਲਾ ਹੁੰਦਾ ਤਾ ਉਹ ਸਾਡਾ ਬਾਪ ਤਾ ਜਿਹੜਾ, ਜਾਣੀ
ਹੂੰ
ਫਾਦਰ ਦਾ ਜਾਣੀ ਨੂੰ ਚਾਚਾ ਕਹਿੰਦੇ ਤੇ।
ਇਹਨਾਂ ਦੇ ਉਹਨਾਂ ਦੇ ਪਿੱਛੇ ਤੇ ਵੀ ਸਾਡੇ ਗੈਲ ਬਹੁਤ ਦੁੱਖ ਕੱਟੇ ਹੈ।
ਹੂੰ
ਜਦ ਤੇ ਉਹ ਮਰ ਗਏ ਨਾ, ਫਿਰ ਵੀ ਇਹਨੇ ਸਾਨੂੰ ਬਹੁਤ ਸਾਥ ਦਿੱਤਾ।
ਹੂੰ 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 ਇਹ ਸਾਥ ਮਾਸ਼ਾਅੱਲਾ ਤੁਹਾਡਾ ਹੁਣ ਤੱਕ ਬਣਿਆ ਹੋਇਆ।
ਹਾਂ ਹਾਂ,
ਇਹ ਤੁਹਾਨੂੰ ਬਜ਼ੁਰਗਾਂ ਨੂੰ ਅਸੀਂ ਬੈਠਿਆਂ ਨੂੰ ਜਦੋਂ ਦੇਖਦੇ ਹਾਂ ਨਾ ਜੀ, ਯਕੀਨ ਮੰਨਿਓ ਜੀ, ਸਾਨੂੰ ਐਂ ਲੱਗਦਾ ਕਿ ਸਾਨੂੰ ਰੱਬ ਮਿਲ ਗਿਆ ਜੀ। ਸਾਡੇ ਜਿਹੜੇ ਸਰੋਤੇ ਹੈ, ਜਿਹੜੇ ਸਾਡਾ ਚੈਨਲ ਦੇਖਦੇ ਆ, ਉਹਨਾਂ ਨੂੰ ਵੀ ਇਹੀ ਗੱਲ ਦੇਖੋ ਜੀ, ਕਰਿਓ ਕਮੈਂਟ ਜੀ, ਰੱਬੀ ਰੂਹਾਂ ਨੇ ਜੀ ਇਹ। ਇਹ ਹੈ ਪੰਜਾਬੀ ਵਿਰਸੇ ਦੇ ਅਸਲੀ ਸਹੀ ਬਿਲਕੁਲ ਸੁਚਾਰੂ ਪਾਤਰ ਕਹਿ ਸਕਦੇ ਜੀ ਇਸ ਨੂੰ, ਇਹਨਾਂ ਨੂੰ ਜੀ। ਔਰ ਇਹ ਹੈ ਰੱਬੀ ਰੂਹਾਂ ਜੀ। ਦੇਖੋ ਨਾ ਬੇਬੇ ਹਰਾਂ ਦਾ ਆਪਸ ਦੇ ਵਿੱਚ ਸਾਰਾ ਦਿਨ ਇਕੱਠੇ ਬੈਠਣਾ, ਇਕੱਠੇ ਖਾਣਾ ਪੀਣਾ, ਉਮਰ ਦਰਾਜ਼ ਹੋ ਕੇ ਇਹਨਾਂ ਦਾ ਪਿਆਰ ਹੋਰ ਜ਼ਿਆਦਾ ਵੱਧ ਗਿਆ। ਇਹ ਇੱਕ ਵੱਡੀ ਗੱਲ ਹੈ,
ਹਾਂਜੀ,
ਅਸੀਂ ਹੁਣ ਵੀ ਜੇ ਅਸੀਂ ਤਾਂ ਇਹਨਾਂ ਨੇ,
ਇਹਨਾਂ ਦਾ ਪਿਆਰ ਹੋਰ ਵੱਧ ਗਿਆ।
ਹੁਣ ਵੀ ਹੈਗਾ ਜੀ। ਹੁਣ ਸਾਡੇ ਸਿਸਟਰਾਂ ਦੀਆਂ ਪਹਿਲਾਂ, ਹੁਣ ਸਾਡੀਆਂ ਘਰ ਘਰ ਵਾਲੀਆਂ।
ਹਾਂ, ਇਹਨਾਂ ਨਿਆਣਿਆਂ ਨੂੰ ਹੁਣ ਵੀ ਅਸੀਂ ਹਾਕ ਮਾਰ ਲਈਏ, ਭੱਜ ਕੇ ਆਉਂਦੇ ਸਾਡੇ ਕੋਲ।
ਹਾਕ ਮਾਰਿਓ, ਨਾਂ ਇਹਨਾਂ ਦਾ ਨਾਂ ਕੀ ਹੈ?
ਚੱਲ
ਮਾਰਿਓ ਹਾਕ।
ਮੋਹਨ ਸਿੰਘ।
ਹਾਂ, ਸਰਦਾਰ ਮੋਹਨ ਸਿੰਘ ਜੀ ਤੇ ਕੱਪ ਆਇਓ ਜੀ ਕੈਮਰਾ ਜੀ। ਇਹ ਤੁਹਾਡੇ ਕੀ ਲੱਗਦੇ ਜੀ?
ਭਾਈ ਹੈ ਸਾਡੇ, ਸਾਡਾ ਚਾਚਾ।
ਹਾਂ, ਇਹ ਤੁਹਾਡੇ ਬੇਟਾ ਜੀ ਹੈ ਜੀ। ਲਓ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਵੀ ਅੱਜ ਵੀਡੀਓ ਦੇ ਵਿੱਚ ਆ ਗਏ ਜੀ, ਤੁਹਾਨੂੰ ਮਿਲ ਕੇ ਬਹੁਤ ਚੰਗਾ ਲੱਗਿਆ। ਪਿੱਛੇ ਵੀ ਬੈਠੇ ਜੀ, ਸਾਰਿਆਂ ਤੇ ਕੈਮਰਾ ਪਾ ਦਿਓ ਜੀ ਤੇ ਇੱਕ ਵਾਰੀ ਜ਼ੋਰਦਾਰ ਫੇਰ ਤਾੜੀਆਂ ਮਾਰ ਦਿੰਦੇ ਜੀ ਆਪਾਂ। ਆ ਘੱਗਰਾ ਸੂਪ ਦੇ ਨਾਲ ਕੁਝ ਹੋਰ ਸਮਾਨ ਵੀ ਲਿਆਉਂਦਾ ਹੋਇਆ ਜੀ। ਇਹ ਇਹ ਤੁਹਾਡੇ ਮਾਸਟਰ ਨਹੀਂ ਬਹੁਤ ਵਧੀਆ, ਇਹ ਸਾਰਾ ਵੀਡੀਓ ਇਹਨਾਂ ਨੇ ਪਹਿਲਾਂ ਬਣਾਇਆ ਜੀ, ਇਹਨਾਂ ਨੇ ਹੀ ਸਾਨੂੰ ਬੁਲਾਇਆ ਸੀ। ਅਸੀਂ ਤਾਂ ਪਿੰਡ ਕੋਟਲੀ ਕਰਕੇ ਆਏ, ਇਹ ਸਾਨੂੰ ਰਸਤੇ 'ਚ ਮਿਲ ਗਏ, ਕਹਿੰਦੇ ਆਓ ਤੁਹਾਨੂੰ ਅਸਲੀ ਚੀਜ਼ ਦਿਖਾਉਂਦੇ ਆ। ਜਦ ਅਸੀਂ ਜਾ ਕੇ ਦੇਖਿਆ ਬੇਬੇ ਹੋਰੀ ਬੈਠੀਆਂ ਦੋਹੇ ਇਕੱਠੀਆਂ ਜੀ, ਕਿਆ ਕਮਾਲ ਦੀ ਗੱਲ ਹੈ, ਚਾਹ ਪੀ ਰਹੀਆਂ। ਮੈਂ ਤਾਂ ਦੇਖ ਕੇ ਹੈਰਾਨ ਰਹਿ ਗਿਆ ਜੀ। ਦਿਖਾਇਓ ਜੀ ਸਮਾਨ, ਹੋਰ ਕੀ ਕੁਛ ਹੈਗਾ ਜੀ। ਲਓ ਜੀ।
ਇਹ ਆ ਨਾ ਕਟੋਰੀ, ਇਹ ਕਾਂਸੇ ਦੀ ਹੈ।
ਹੂੰ ਹੂੰ
ਹਰ ਇੱਕ ਮਾਂ ਜਦੋਂ ਆਪਣੀ ਧੀ ਨੂੰ ਤੋਰਦੀ ਹੈ ਨਾ, ਹਰ ਇੱਕ ਮਾਂ ਆਪਣੀ ਬੱਚੀ ਨੂੰ ਇਹ ਦਾਜ 'ਚ ਦਿੰਦੀ ਹੈ।
ਹੂੰ
ਦੇਖ, ਇੱਕ ਇਹਦੀ ਖਾਸੀਅਤ ਵੀ ਇਹ ਕਿੰਨੀ ਚਮਕਦੀ, ਕਿੰਨੀ ਸੋਹਣੀ ਆ, ਪਰ ਇਹਦੇ 'ਚ ਇੱਕ ਬਹੁਤ ਬੜਾ ਔਗਣ ਵੀ ਹੈ।
ਹੂੰ ਜੀ।
ਗੁਰੂ ਨਾਨਕ ਦੇਵ ਜੀ ਨੇ ਬਾਣੀ ਦੇ ਵਿੱਚ ਵੀ ਦੱਸਿਆ, ਉੱਜਲ ਕਹਿ ਚਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੇ ਜੇ ਸੌ ਤੋਂ ਸੌ ਜੇ ਸੌ ਧੋਵਾਂ ਤਿਸ।
ਹੂੰ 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 ਹੂੰ
ਕਹਿੰਦੇ ਇਹਨੂੰ ਇਹ ਦੇਖਣੇ ਕਿੰਨਾ ਸੋਹਣਾ ਲੱਗਦਾ, ਪਰ ਇਹਦੇ ਨਾਲ ਜਿੰਨਾ ਮਰਜ਼ੀ ਮਾਂਜੀ ਜਾਓ ਫੇਰ ਵੀ ਇਹਦੇ 'ਚ ਕਾਲਖ ਨਹੀਂ ਜਾਂਦੀ।
ਹੂੰ ਉਹ ਪਿੱਛੇ ਦੇਖੋ ਖੁੰਝੇ 'ਚ ਰਹਿ ਗਈ ਹੈ ਨਾ।
ਹਾਂਜੀ, ਰਹਿ ਗਈ।
ਜੇ ਸੌ ਤੋਂ ਮੰਨ ਚਾਹੇ ਸੌ ਵਾਰੀ ਵੀ ਮਾਂਜ ਲਓ, ਪਰ ਇਹਦੀ ਜਿਹੜੀ ਕਾਲਖ ਉਹ ਜਾਂਦੀ ਨਹੀਂ ਹੈਗੀ।
ਆ ਦੇਖੋ।
ਕਿੰਨੀ ਦੇਖਣ ਨੂੰ ਕਾਂਸੀ ਆ, ਕਹਿ ਆ, ਕਿੰਨੀ ਸੋਹਣੀ ਲੱਗਦੀ ਆ ਚੀਜ਼।
ਹੂੰ ਜੀ।
ਇਹ ਮੇਰੀ ਤਮੰਨਾ ਸੀ ਕਿ ਮੈਂ ਆਪਣੇ ਸਰੋਤਿਆਂ ਦੇ ਨਾਲ ਸ਼ੇਅਰ ਕਰਾਂ ਗੱਲ ਬਈ ਕਿ ਹਰ ਇੱਕ ਮਾਂ ਵੈਸੇ ਆਪਣੀ ਧੀ ਨੂੰ ਦਾਜ 'ਚ ਦਿੰਦੀ ਹੈ, ਮੇਰੀ ਮਾਂ ਨੇ ਮੈਨੂੰ ਦਿੱਤੀ ਹੈ।
ਹੂੰ
ਹੈ ਛੋਟੀ ਜੀ, ਚਾਹੇ ਛੋਟੀ ਨਹੀਂ ਦਿੱਤੀ ਹੈ, ਪਰ ਮੇਰੀ ਮਾਂ ਨੇ ਮੇਰੀ ਨਿਸ਼ਾਨੀ ਹੈ।
ਹੂੰ ਨਹੀਂ ਨਹੀਂ,
ਮੇਰੀ ਮੇਰੇ ਮਾਤਾ ਦੇ ਨਾਂ ਸਰਜੀਤ ਕੌਰ ਹੈ ਜੀ।
ਤੁਹਾਡੇ ਮਾਤਾ ਜੀ ਦਾ ਨਾਂ ਜੀ? ਪਿਤਾ ਜੀ ਦਾ ਨਾਂ ਜੀ?
ਪਿਤਾ ਜੀ ਲੇਟ ਸ਼੍ਰੀ ਹਰਚੰਦ ਸਿੰਘ ਜੀ, ਬਹੁਤ ਸਾਲ ਹੋ ਗਏ ਉਹਨਾਂ ਦੀ ਡੈਥ।
ਲਓ ਜੀ, ਅੱਜ ਅਸੀਂ ਉਹਨਾਂ ਨੂੰ ਵੀ ਅਸੀਂ ਆਪਣੇ ਵੀਡੀਓ ਦਾ ਹਿੱਸਾ ਬਣਾ ਲਿਆ।
ਹਾਂਜੀ ਹਾਂਜੀ ਹਾਂਜੀ।
ਬਹੁਤ ਵਧੀਆ ਜੀ। ਨਾਂ ਲਿਖਿਆ ਹੋਇਆ ਇਸ ਤੇ?
ਨਹੀਂ ਜੀ, ਨਾਮ ਨਾਮ ਤਾਂ ਜੀ ਦਿਖਦਾ ਨਹੀਂ ਹੈਗਾ ਕੁਛ, ਲਿਖਿਆ ਵਾ ਤਾਂ ਹੈ, ਹੁਣ ਮੈਨੂੰ ਦਿਖਦਾ ਨਹੀਂ।
ਪਹਿਲਾਂ ਭਾਂਡਿਆਂ ਤੇ ਨਾਂ ਨੂੰ ਲਿਖ ਦਿੰਦੇ ਹੁੰਦੇ ਸੀਗੇ ਜੀ। ਲਿਖਿਆ ਹੋਇਆ, ਲਿਖਿਆ ਹੋਇਆ ਨਾਂ ਲਿਖਿਆ ਹੋਇਆ ਜੀ। ਆ ਪਾਇਓ ਜੀ ਕੈਮਰਾ, ਬੇਸ਼ੱਕ ਹੁਣ ਦਿਖਾਈ ਨਹੀਂ ਦੇ ਰਿਹਾ ਪਰ ਨਾਂ ਲਿਖਿਆ।
ਨਾਮ ਲਿਖਿਆ ਵਾ, ਹਾਂਜੀ
ਦੇਖੋ ਜੀ, ਭਾਂਡਿਆਂ ਤੇ ਜਿਹੜੇ ਨਾਂ ਲਿਖੇ ਜਾਂਦੇ ਹੁੰਦੇ ਸੀ, ਬਰਤਨਾਂ ਤੇ ਨਾਂ ਲਿਖੇ ਜਾਂਦੇ ਸੀਗੇ, ਉਹ ਸਾਂਝੀਵਾਲਤਾ ਦਾ ਇੱਕ ਪ੍ਰਤੀਕ ਸੀਗੇ ਜੀ। ਹੁਣ ਤਾਂ ਸ਼ਹਿਰਾਂ 'ਚ ਕਟੋਰੀਆਂ ਭਾਂਡੇ ਕੋਈ ਆਪਸ 'ਚ ਬਦਲਦਾ ਹੀ ਨਹੀਂ ਹੈ, ਕਿਉਂਕਿ ਚੀਜ਼ਾਂ ਸਮਾਨ ਦੇਣ ਦਾ ਰਿਵਾਜ ਹੀ ਘਟ ਗਿਆ ਨਾ ਜੀ, ਸਮਾਂ ਬਦਲ ਗਿਆ। ਤਾਂ ਕਿਸੇ ਸਮੇਂ ਭਾਂਡਿਆਂ ਦੇ ਨਾਂ ਜਿਹੜੇ ਸੀਗੇ, ਇਹ ਲਿਖਣ ਦਾ ਕਾਰਨ ਸੀਗਾ ਕਿ ਭਾਂਡਿਆਂ ਦਾ ਆਦਾਨ ਪ੍ਰਦਾਨ ਹੁੰਦਾ ਰਹਿੰਦਾ ਸੀਗਾ ਜੀ। ਇਹ ਸਰੋਤੇ ਬੜੇ ਸਿਆਣੇ ਆ ਜੀ, ਜ਼ਰੂਰ ਕਰਿਓ ਇਸ ਗੱਲ ਦੇ ਉੱਤੇ ਕਮੈਂਟ ਕਿ ਤੁਹਾਡੇ ਭਾਂਡਿਆਂ ਦੇ ਉੱਤੇ ਘਰ ਦੇ ਵਿੱਚ ਨਾਂ ਲਿਖੇ ਹੋਏ ਆ, ਕਟੋਰੀਆਂ ਤੇ, ਪਰਾਤਾਂ ਤੇ, ਗੜਵੀਆਂ ਤੇ, ਗਲਾਸਾਂ ਤੇ, ਜੇ ਲਿਖੇ ਹੋਏ ਤਾਂ ਜ਼ਰੂਰ ਕਮੈਂਟ ਕਰਿਓ ਜੀ। ਆਹ ਤਾਂ ਬੜੀ ਕੰਮ ਦੀ ਚੀਜ਼ ਦਿਖਾਈ ਜੀ, Heavy ਹੈ ਕਾਫੀ ਹੈ, ਹੈਵੀ ਹੈ।
ਹਾਂ ਠੀਕ ਹੈ ਸਰ, thank you. ਹਾਂਜੀ ਹਾਂਜੀ ਹੈ ਜੀ, ਹਾਂਜੀ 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 ਹੈ।
ਹੂੰ ਹੋਰ ਕੀ, ਹੋਰ ਕੀ ਕੁਛ ਹੈ ਜੀ ਤੁਹਾਡੇ ਕੋਲ?
ਹਾਂਜੀ, ਉਸ ਦਿਨ ਮਾਤਾ ਜੀ ਨੇ ਆਪਾਂ ਨੂੰ ਦਿਖਾ ਦੱਸਿਆ ਸੀ ਤੁਹਾਨੂੰ ਵੀ ਅਸੀਂ ਨਾਲੇ ਬੁਣਦੇ ਤੇ ਅੱਡੇ ਤੋਂ ਮਰੱਬੇ ਬੰਦੀ ਦੇ ਤੇ ਕਿਲਾ ਬੰਦੀ ਦੇ, ਉਹ ਮੈਂ ਅੱਡਾ ਵੀ ਲੈ ਕੇ ਆਈ ਹਾਂ ਅੱਜ।
ਹੂੰ ਹੂੰ ਆਓ ਜੀ ਅੱਡਾ ਜੀ, ਆਹ ਦੇਖੋ ਜੀ ਅੱਡਾ ਪਹੁੰਚ ਗਿਆ ਜੀ। ਹਾਂ, ਇਹ ਨਾਲੇ ਬੁਣਨ ਵਾਲਾ ਅੱਡਾ ਜੀ।
ਹਾਂਜੀ ਹਾਂਜੀ, ਇਹ ਨਾਲੇ ਬੁਣਨੇ ਵਾਲਾ ਅੱਡਾ ਹੈ।
ਹੂੰ
ਮੈਨੂੰ ਤਾਂ ਨਹੀਂ ਬੁਣਨੇ ਆਉਂਦੇ, ਸਾਡੀਆਂ ਪਰਮਾਤਾਵਾਂ ਨੇ ਜ਼ਰੂਰ ਬੁਣੇ ਇਹਨਾਂ ਤੇ ਨਾਲੇ। ਮੈਂ ਨਾਲੇ ਵੀ ਲੈ ਕੇ ਆਈ ਨਮੂਨੇ ਲਈ, ਦਰਸ਼ਕਾਂ ਦੇ ਦਿਖਾਉਣ ਦੇ ਲਈ।
ਅੱਛਾ। ਹੂੰ ਲਿਆਓ ਜੀ, ਆਹ ਦੇਖੋ ਜੀ। ਹੂੰ ਆਹ ਬੇਬੇ ਦੇ ਹੱਥ 'ਚ ਦੇ ਦਈਏ, ਬੇਬੇ ਪਾਉਂਗੇ ਕਿਸ ਤਰ੍ਹਾਂ?
ਆ ਲਓ,
ਆਹ ਦੇਖੋ ਜੀ ਨਾਲੇ ਜੀ।
ਆ ਲਓ ਮੰਮੀ ਫੜੋ, ਆ ਲੈ, ਆ ਮਾਂ, ਆ ਲਓ ਮਾਂ।
ਹੂੰ ਲਓ ਜੀ। ਅੱਛਾ, ਇਸ ਅੱਡੇ ਤੇ ਰੱਖ ਕੇ ਬੁਣੇ ਜਾਂਦੇ ਸੀਗੇ ਜੀ।
ਹਾਂਜੀ ਹਾਂਜੀ, ਏਦਾਂ ਇਹਨਾਂ ਦਾ ਤਾਣਾ ਤਣਦੇ, ਇਹਨਾਂ ਨੂੰ ਪਤਾ ਬਈ
ਆ ਪਾਇਓ ਜੀ, ਤਾਣਾ ਕਿੱਦਾਂ ਤਣਦੇ ਆ ਜੀ?
ਆਣਾ ਹੁਣ
ਹੁਣ ਤਾਂ ਇਹਨਾਂ ਕੋਲ ਧਾਗਾ ਤਾਂ ਹੈ ਨਹੀਂ। ਹਾਂਜੀ,
ਅੱਛਾ ਅੱਛਾ ਅੱਛਾ, ਨਹੀਂ ਥੋੜਾ ਜਿਹਾ ਸੈਂਪਲ ਜਿਹਾ ਪੇਸ਼ ਕਰ ਦਿਓ।
ਦੱਸਣਗੇ
ਆਪ ਤਾਂ ਐਂ ਟੇਢਾ ਕਰਕੇ ਉਹਦੇ ਤਿੰਨ ਸੀਖਾਂ ਕੱਢ ਲੈਣੀਆਂ, ਜਿਹੜੀਆਂ ਫਿਰ ਜਿਹਦੇ ਨਾਲ ਬੁਣਨਾ ਉਹ ਫਿਰ ਐ ਘੁਮਾ ਘੁਮਾ ਕੇ ਤਾਣਾ ਤਣਨਾ ਹੈ।
ਹਾਂਜੀ। ਅੱਛਾ। ਹੂੰ ਹੂੰ
ਫਿਰ ਦੋਹੇ ਹੱਥਾਂ ਨਾਲ ਬੁਣਨਾ, ਜਿਹੜਾ ਸਿੱਧਾ ਸਾਦਾ ਬੁਣਨਾ ਉਹ ਇੱਕ ਹੱਥ ਨਾਲ, ਜਿਹੜਾ ਕਿੱਲੇ ਬੰਦੀ ਵਾਲਾ ਮਰੱਬੇ ਵਾਲੀ ਉਹ ਦਬੱਲੇ 'ਤੇ ਬੁਣਨਾ।
ਅੱਛਾ। ਹੂੰ
ਦਵੱਲੇ ਬਾਅਦ ਦੋਵੇਂ ਪਾਸਿਆਂ ਤੋਂ ਤਾਂ ਹੁੰਦਾ ਤਾਂ।
ਹੂੰ ਆ ਦੇਖੋ ਜੀ, ਇੱਕ ਮਰੱਬੇ ਵਾਲਾ, ਇੱਕ ਕਿੱਲੇ ਬੰਦੀ ਵਾਲਾ ਜੀ,
ਹਾਂਜੀ, ਕਿੱਲੇ ਬੰਦੀ ਵਾਲਾ। ਹਾਂਜੀ
ਆਹ
ਆ ਦੋ ਤਰ੍ਹਾਂ ਦੇ ਨਾਲੇ ਜੀ। ਇਹ ਕਿਹੜਾ ਜੀ ਇਹ?
ਇਹ ਕਿੱਲਾ ਬੰਦੀ ਆ।
ਆ ਪਾਇਓ ਕੈਮਰਾ ਜੀ ਕਿੱਲਾ ਬੰਦੀ ਤੇ ਜੀ। ਆ ਲਓ, ਕਿੱਲਾ ਬੰਦੀ ਵਾਲਾ ਹੋ ਗਿਆ ਜੀ। ਆ ਮਰੱਬੇ ਬੰਦੀ ਵਾਲਾ ਦਿਖਾਓ ਨਾਲਾ ਜੀ।
ਅੱਛਾ, ਮਰੱਬੇ ਬੰਦੀ ਵਾਲਾ
ਆ ਹੈ ਮਰੱਬੇ ਬੰਦੀ ਵਾਲਾ ਜੀ। ਹੂੰ ਇਹ ਖਾਸੇ ਪੁਰਾਣੇ ਹੈ ਜੀ ਮੈਨੂੰ ਲੱਗਦਾ।
ਹਾਂਜੀ, ਇਹ ਕਾਫੀ ਪੁਰਾਣੇ ਆ। ਹਾਂਜੀ ਹਾਂਜੀ ਸਰ, ਇਹ ਕਾਫੀ ਪੁਰਾਣੇ, ਕਦੀ ਯੂਜ਼ ਨਹੀਂ ਕੀਤੇ, ਪੇਟੀਆਂ 'ਚ ਉੱਦਾਂ ਹੀ ਪਏ ਤੇ।
ਹੂੰ ਅੱਛਾ।
ਇਹ ਤਾਂ ਹੁਣ ਵਰਤੇ ਨਹੀਂ ਹੁੰਦੇ।
ਉਹ ਜਦੋਂ ਤੁਸੀਂ ਕਿਹਾ ਨਾ ਆਉਣਾ ਸੀ, ਫਿਰ ਮੈਂ ਕੱਢੇ ਆ।
ਹੁਣ ਤਾਂ ਬੁਣਦਾ ਹੀ ਨਹੀਂ ਕੋਈ, ਹੁਣ ਨਹੀਂ ਕੋਈ ਬੁਣਦਾ।
ਹਾਂਜੀ, ਹੁਣ ਨਹੀਂ ਕੋਈ ਬੁਣਦਾ ਹੈ ਨਾ। ਤੁਸੀਂ ਤਾਂ ਇਹਨਾਂ ਨੂੰ ਭਤੀਜਿਆਂ ਨੂੰ ਬੁਣਦੇ ਦੇਖਿਆ ਹੋਣਾ ਸਾਰਾ ਕੁਝ।
ਬਿਲਕੁਲ, ਸਾਰੀਆਂ ਸਿਸਟਰਾਂ ਤੇ ਇਹਨਾਂ ਦੇ ਬੜੇ ਬਣੀਆਂ, ਉਹ ਉਹਨਾਂ ਦੇ ਨਾਲ ਉਹਨਾਂ ਦਾ ਇਹਨਾਂ ਦਾ ਪਿਆਰ, ਉਹਨਾਂ ਨਾਲ ਵੀ ਇਹਨਾਂ ਨਾਲ ਬਹੁਤਾ ਪਿਆਰ।
ਹੂੰ ਅੱਛਾ। ਹਾਂ। ਹੂੰ
ਇਕੱਠੀਆਂ ਰਲ ਕੇ ਆਪਣਾ ਕੰਮ ਕਰਦੀਆਂ ਨੇ।
ਉਹ ਫਿਰ ਸਾਰਾ ਤੁਸੀਂ ਤੁਹਾ- ਤੁਹਾਨੂੰ ਵੀ ਤੁਹਾਡੇ ਜ਼ਿਹਨ 'ਚ ਵੀ ਹੋਣਾ ਸਾਰਾ ਕੁਝ ਜੀ।
ਹਾਂ, ਸਾਨੂੰ ਵੀ ਪਤਾ ਜੀ।
ਹੂੰ ਅ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਆ ਕਹਿਣੇ ਜੀ ਇਹਨਾਂ ਬੇਬੇ ਬਾਰੇ ਤੁਸੀਂ ਤੇ ਬਾਪੂ ਜੀ ਦੇ ਪਿਆਰ ਬਾਰੇ ਜੀ, ਤੁਹਾਡਾ ਕਿਆ ਕਹਿਣਾ ਜੀ?
ਸਾਨੂੰ ਤਾਂ ਬਹੁਤ ਪਿਆਰ ਹੈ ਜੀ ਇਹਨਾਂ ਦਾ।
ਹੂੰ
ਬਸ ਇਹੀ ਆ ਸਾਡੇ ਪਰਮਾਤਮਾ, ਇਹੀ ਆ ਸਾਡੇ ਸਭ ਕੁਛ।
ਹਾਂ।
ਇਹਨਾਂ ਦੀ ਸੇਵਾ ਕਰ ਲਈ ਤਾਂ ਮੰਨ ਲਓ ਵੀ ਗੁਰਦੁਆਰੇ ਜਾਏ।
ਹੂੰ
ਜਿਹਨੇ ਨਹੀਂ ਸੇਵਾ ਕੀਤੀ, ਮੰਨ ਲਓ ਵੀ ਉਹ ਗੁਰਦੁਆਰੇ ਨੱਕ ਰਗੜਾਈ ਜਾਵੇ, ਕੁਛ ਕਰੀ ਜਾਵੇ, ਉਹ ਕਾਮਯਾਬ ਨਹੀਂ ਹੋਊਗਾ।
ਕੁਛ ਨਹੀਂ ਬਣਨਾ ਉਹਦਾ। ਹੂੰ
ਸਹੀ ਗੱਲ ਹੈ।
ਹਾਂਜੀ ਹਾਂਜੀ, ਠੀਕ ਹੈ, ਹੋਰ ਜੀ, ਹਾਂਜੀ,
ਹੂੰ
ਠੀਕ ਹੈ।
ਠੀਕ ਗੱਲ ਹੈ।
ਹਾਂਜੀ, ਇਹ ਮੇਰੇ ਬੜੇ ਭਾਈ ਜੀ ਆ।
ਹੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਕੀ ਕਹਿੰਦੇ ਜੀ? ਇਹ ਗੱਲ ਬੜੀ ਵਧੀਆ ਇਹਨਾਂ ਨੇ ਕਹੀ ਵੀ ਇਹੀ ਗਹੀ ਸਹੀ ਗੱਲ ਹੈ ਜੀ। ਹੂੰ
ਸਹੀ ਕਹੀ।
ਮਾਂ ਪਿਓ ਦੀ ਸੇਵਾ 'ਚ ਹੀ ਸਭ ਕੁਝ ਹੈ ਜੀ।
ਸਭ ਇਹੀ ਗੁਰਦੁਆਰਾ ਸਾਡਾ ਇੱਕ, ਇਹੀ ਸਾਡਾ ਇੱਕ ਗੁਰੂ ਘਰ ਆ।
ਹੂੰ ਹੈ ਜੀ। ਹਾਂ, ਇਹੀ ਸਾਡੇ।
ਜੇ ਜੇ ਗੁਰੂ ਘਰ ਜਾਇਆ, ਜੇ ਅਸੀਂ ਇਹਨਾਂ ਨੂੰ ਕਰ ਲਿਆ, ਜੇ ਅਸੀਂ ਕਰ ਲਿਆ।
ਆਪਣੀ ਸੇਵਾ ਕਰ ਲਈ, ਆਪਣੇ ਸਿਆਣਿਆਂ ਦੀ ਮਾਤਾ।
ਹੂੰ ਲਓ ਜੀ ਪੰਜਾਬੀਓ, ਆਹ ਦੇਖੋ ਜੀ ਪਰਿਵਾਰ, ਇਹ ਹੈ ਸੋਚ ਅਸਲੀ। ਕਹਿੰਦੇ ਜੇ ਸੋਚ ਸਹੀ ਹੋਵੇ ਤਾਂ ਸਭ ਕੁਝ ਸਹੀ ਹੁੰਦਾ ਹੈ। ਜਿਨ੍ਹਾਂ ਪਰਿਵਾਰਾਂ ਦੇ ਵਿੱਚ ਬਜ਼ੁਰਗਾਂ ਦਾ ਸਤਿਕਾਰ ਹੁੰਦਾ ਹੈ ਔਰ ਬਜ਼ੁਰਗਾਂ ਦਾ ਆਦਰ ਹੁੰਦਾ ਹੈ, ਬਜ਼ੁਰਗਾਂ ਤੋਂ ਗੱਲ ਪੁੱਛ ਗਿੱਛ ਕੇ ਕੀਤੀ ਜਾਂਦੀ ਹੈ, ਉਹ ਪਰਿਵਾਰ ਹਮੇਸ਼ਾ ਤਰੱਕੀ ਕਰਦੇ ਨੇ, ਸਪਿਰਚੁਅਲ ਵੀ, ਇਕਨੋਮਿਕਲੀ ਵੀ, ਅਧਿਆਤਮਕ ਤੌਰ ਤੇ ਵੀ, ਆਰਥਿਕ ਤੌਰ ਤੇ ਵੀ। ਅੱਜ ਦੇ ਸਮੇਂ 'ਚ ਅਸੀਂ ਕਹਿੰਦੇ ਹਾਂ ਸਿਰਫ ਆਰਥਿਕ ਤਰੱਕੀ ਹੀ ਸਭ ਕੁਝ ਹੈ, ਲੇਕਿਨ ਮੈਂ ਕਹਿੰਦਾ ਕਿ ਜਦੋਂ ਤੱਕ ਅਸੀਂ ਸਪਿਰਚੁਅਲੀ ਨਹੀਂ ਅਸੀਂ ਤਰੱਕੀ ਕਰਾਂਗੇ ਤਾਂ ਸਾਡੀ ਆਤਮਿਕ ਤਰੱਕੀ ਜਦੋਂ ਤੱਕ ਨਹੀਂ ਹੋਏਗੀ, ਉਦੋਂ ਤੱਕ ਸਾਡੀ ਆਰਥਿਕ ਤਰੱਕੀ ਦਾ ਵੀ ਕੋਈ ਲਾਭ ਨਹੀਂ ਜੀ। ਇਹ ਜਿਹੜੇ ਪਰਿਵਾਰ ਦੇ ਮੈਂਬਰ ਬੈਠੇ ਨੇ, ਜਦੋਂ ਇਹਨਾਂ ਦੀ ਸੇਵਾ ਕਰਦੇ ਨੇ ਤੇ ਇਹਨਾਂ ਦੀ ਆਤਮਾ ਤ੍ਰਿਪਤ ਹੋ ਜਾਂਦੀ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ
ਸਹੀ ਹੈ ਨਾ ਜੀ? ਇਹੀ ਹੈ ਨਾ ਜੀ? ਆਤਮਾ ਤਾਂ ਤਾਂ ਹੀ ਤ੍ਰਿਪਤ ਹੁੰਦੀ ਹੈ।
ਹਾਂਜੀ।
ਤੁਹਾਡੀ ਸੋਚ ਨੂੰ ਸਲੂਟ ਬਣਦਾ ਜੀ, ਸਲਾਮ ਬਣਦਾ ਜੀ, ਤੁਹਾਡਾ ਵਿਸ਼ੇਸ਼ ਸਤਿਕਾਰ ਹੈ ਜੀ ਸਾਡੇ ਚੈਨਲ ਵੱਲੋਂ ਜੀ।
ਇਹ ਸਾਡੇ।
ਸਾਨੂੰ ਬਹੁਤ ਚੰਗਾ ਲੱਗਿਆ ਜੀ ਤੁਹਾਨੂੰ ਮਿਲ ਕੇ ਜੀ।
ਇਹ ਚਾਚੀ ਵਾਲਾ ਸੰਦੂਕ ਦਿਖਾਇਓ ਜੀ।
ਅੱਛਾ, ਹੈ ਇੱਥੇ ਚਾਚੀ ਵਾਲਾ ਸੰਦੂਕ ਦੇਖੀਏ?
ਹਾਂਜੀ।
ਹਾਂਜੀ ਹਾਂਜੀ, ਆ ਉਰੀ ਪਿਆ।
ਕਿੱਥੇ ਪਿਆ ਜੀ ਉਹ?
ਹਾਂਜੀ
ਲਓ ਜੀ, ਚੱਲੀਏ ਫਿਰ।
ਹਾਂਜੀ
ਲਓ ਜੀ, ਚਾਚੀ ਵਾਲਾ ਸੰਦੂਕ ਦੇਖਣਾ ਜੀ। ਚਾਚਾ ਜੀ ਤੋਂ ਪੁੱਛ ਲਵਾਂ ਪਹਿਲਾਂ। ਚਾ- ਚਾਚਾ ਜੀ, ਸੰਦੂਕ ਦੇਖ ਲਈਏ ਚਾਚੀ ਵਾਲਾ?
ਜ਼ਰੂਰ ਦੇਖੋ ਜੀ।
ਹੈ, ਪੱਕੀ ਗੱਲ ਹੈ? ਚੱਲੀਏ ਫਿਰ। ਆਓ, ਚਾਚੀ ਵਾਲਾ ਸੰਦੂਕ ਦੇਖਦੇ ਹਾਂ ਜੀ। ਆਓ ਚੱਲੀਏ ਫਿਰ।
ਆ ਚੱਲਿਓ।
ਹਾਂ ਹਾਂ, ਨਾਲੇ ਚੱਲਦੇ ਆਪਾਂ, ਇੱਥੇ ਤਾਂ ਜਾਣਾ ਹਾਂ ਤਾਂ ਘਰ ਨਾਲੇ। ਚਾਚਾ ਜੀ ਆਇਓ ਜਰਾ, ਫਿਰ ਤੁਹਾਡੀ ਹਾਜ਼ਰੀ 'ਚ ਦੇਖ ਲਈਏ।
ਹਾਂ, ਲੜਕਾ ਹੈਗਾ।
ਹਾਂ, ਆਓ ਜੀ, ਲਿਆਓ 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 ਤੁਸੀਂ, ਲਿਆਓ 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 ਜੀ।
ਆ ਜਾਓ, ਆ ਜਾਓ ਫੜ।
ਚਾਚੀ ਵਾਲਾ ਸੰਦੂਕ ਦੇਖਣਾ ਜੀ, ਬਣੇ ਰਹੋ ਵੀਡੀਓ 'ਚ, ਹੁਣ ਬਣੂਗੀ ਗੱਲ।
ਮੇਰੀ ਛੋਟੀ।
ਚਾਚੀ ਵਾਲਾ ਸੰਦੂਕ ਆ, ਸੋਟੀ ਲਿਆਓ ਜੀ। ਆਹ ਸੋਟੀ ਮੈਂ ਲਿਆਉਣਾ ਜੀ, ਆ ਲਿਆ ਨਾ, ਲਿਆ ਰਿਹਾ ਜੀ ਮੈਂ।